ਇਸ਼ਕ ਤੇ ਰਾਂਝਣਾ ਕੱਤਦੀ ਏ ਨੀ, ਤੇਰੇ ਨਾਲ ਦੀਆਂ ਚਰਖੇ ਚੁੱਕ ਗਈਆਂ। ਸਾਨੂੰ ਰਹੀ ਨਾ ਖਬਰ ਤੇ ਸਾਰ ਕੋਈ, ਮਿੱਟੀ ਵਿੱਚ ਜੋ ਸੂਰਤਾਂ ਲੁਕ ਗਈਆਂ। ਹਵਾ ਆਈ ਸੀ ਜਦੋਂ ਪ੍ਰੇਮ ਵਾਲੀ, ਪਤੰਗ ਉੱਡ ਗਏ ਤੇ ਡੋਰਾਂ ਟੁੱਟ ਗਈਆਂ। ਓ ਕਿਤੇ ਭੁੱਲ ਕੇ ਜੇ ਆ ਗਿਆ ਖਿਆਲ ਉਹਨੂੰ ਸਾਡਾ, ਜੇ ਉਹਨੇ ਪੁੱਛਿਆ ਤੇ ਦੱਸ ਦੇਵੀਂ ਹਾਲ ਉਹਨੂੰ ਸਾਡਾ, ਜੇ ਉਹਨੇ ਪੁੱਛਿਆ ਤੇ ਦੱਸ ਦੇਵੀਂ ਹਾਲ ਉਹਨੂੰ ਸਾਡਾ। ਸੁਪਨੇ ਦੇ ਵਿੱਚ ਜਿਹੜੀ ਦੇਵੇ ਨਾ ਦਿਖਾਈ, ਸੁਪਨੇ ਦੇ ਵਿੱਚ ਜਿਹੜੀ ਦੇਵੇ ਨਾ ਦਿਖਾਈ, ਆਖੀਂ ਪਲ ਅਸੀਂ ਓਸੇ ਨਾਲ ਗੁਜ਼ਾਰੇ। ਆਖ ਦੀਂ, ਆਖ ਦੀਂ, ਆਖ ਦੀਂ ਸਲਾਮ ਕੁੱਲੀ ਵਾਲਿਆਂ ਦੀ ਉਹਨੂੰ ਜਿਹੜੀ ਮਹਿਲਾਂ ਵਿੱਚ ਲੁੱਟਦੀ ਨਜ਼ਾਰੇ। ਆਖ ਦੀਂ ਸਲਾਮ ਕੁੱਲੀ ਵਾਲਿਆਂ ਦੀ ਉਹਨੂੰ ਜਿਹੜੀ ਮਹਿਲਾਂ ਵਿੱਚ ਲੁੱਟਦੀ ਨਜ਼ਾਰੇ।